ਕੋਲੇਸਟ੍ਰੋਲ ਦੋ ਤਰ੍ਹਾਂ ਦੇ ਹੁੰਦੇ ਨੇ, ਜਿਹਦੇ ਵਿੱਚੋਂ ਬੈਡ ਕੋਲੇਸਟ੍ਰੋਲ ਜਿਹੜਾ ਅੱਜ ਬੜੀ ਤੇਜ਼ੀ ਨਾਲ ਬਾਡੀ ਦੇ ਵਿੱਚ ਫੈਲਦਾ ਪਿਆ ਹੈ, ਵੱਧਦਾ ਪਿਆ ਹੈ। ਔਰ ਜਦ ਜਿਵੇਂ ਹੀ ਇਹ ਵੱਧਦਾ ਹੈ, ਤਾਂ ਜਿਵੇਂ ਤੁਸੀਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਹੋਇਆ ਕਿ ਜੇ ਬੈਡ ਕੋਲੇਸਟ੍ਰੋਲ ਵਧੇਗਾ ਤਾਂ ਸਾਡੇ ਸਰੀਰ ਦੇ ਵਿੱਚ ਸਾਡੇ ਹਾਰਟ ਦੇ ਫੰਕਸ਼ਨਿੰਗ ਚੇਂਜ ਹੋਏਗੀ ਔਰ ਹਾਰਟ ਅਟੈਕ ਦੇ ਜਿਹੜੇ ਚਾਂਸਸ ਉਹ ਵੱਧ ਜਾਣਗੇ। ਸੋ ਇਸ ਕਰਕੇ ਜਿਹੜਾ ਇਹ ਵਿਸ਼ਾ ਹੈ, ਇਹ ਬੜਾ ਗੰਭੀਰ ਹੈ ਔਰ ਇਹ ਦਰਸ਼ਕਾਂ ਦੇ ਲਈ ਬਹੁਤ ਹੈਲਪਫੁਲ ਵੀ ਹੋਣ ਵਾਲਾ ਹੈ ਅੱਜ ਦੀ ਜਿਹੜੀ ਵੀਡੀਓ ਹੈ, ਕਿਉਂਕਿ ਅੱਜ ਹਰ ਇੱਕ ਘਰ ਦੇ ਵਿੱਚ ਜੇ ਪੰਜ ਮੈਂਬਰ ਨੇ, ਉਹਦੇ ਵਿੱਚੋਂ ਤਿੰਨ ਬਿਮਾਰ ਚੱਲਦੇ ਪਏ ਨੇ ਔਰ ਤਿੰਨ ਦੇ ਵਿੱਚੋਂ ਦੋ ਨੂੰ ਕੋਲੇਸਟ੍ਰੋਲ ਵਧੇ ਦੀ ਮਾਤਰਾ ਜਿਹੜੀ ਉਹ ਆ ਹੀ ਰਹੀ ਹੋਈ ਹੈ। ਬਜ਼ੁਰਗ ਬੰਦਾ ਜਿਹੜਾ ਹੈ, ਉਹ ਵਰਜਿਸ਼ ਨਹੀਂ ਕਰਦਾ ਜਾਂ ਉਹ ਚਟਪਟਾ ਵੀ ਖਾ ਲੈਂਦਾ, ਜੋ ਹਰ ਤਰੀਕੇ ਦਾ ਜੋ ਬਣਿਆ ਹੈ, ਉਹ ਕਹਿੰਦਾ ਵੀ ਮੈਨੂੰ ਦੇ ਦਿਓ ਜੇ, ਤਾਂ ਉਹ ਇਸ ਚੀਜ਼ ਦਾ ਉਹ ਅਣਜਾਣ ਹੁੰਦਾ ਹੈ ਕਿ ਬਾਡੀ ਦੇ ਵਿੱਚ ਕੀ ਕੁਝ ਚੱਲ ਰਿਹਾ। ਔਰ ਇੱਕ ਵੱਡੀ ਚੀਜ਼ ਹੈ ਕਿ ਉਮ ਵੱਧਦੀ ਹੋਈ ਉਮਰ ਦੇ ਨਾਲ ਸਾਡੇ ਆਰਗਨਸ ਦੇ ਜਿਹੜੇ ਫੰਕਸ਼ਨ ਨੇ, ਉਹ ਸਲੋ ਹੋ ਜਾਂਦੇ ਨੇ, ਉਹਨਾਂ ਦੀ ਵਰਕਿੰਗ ਪ੍ਰੋਸੈਸ ਹੈ ਜਿਹੜਾ ਉਹ ਸਲੋ ਹੋ ਜਾਂਦਾ ਹੈ। ਤਾਂ ਉੱਥੇ ਜਾ ਕੇ ਵੀ ਜਿਹੜੀ ਇਹ ਦਿੱਕਤ ਉਹ ਬਜ਼ੁਰਗਾਂ ਦੇ ਵਿੱਚ ਜ਼ਿਆਦਾ ਆ ਜਾਂਦੀ ਹੈ। ਜਿੰਨੇ ਵੀ ਚਿਕਨ ਖਾਣ ਵਾਲੇ, ਮਟਨ ਖਾਣ ਵਾਲੇ ਅ, ਦਰਸ਼ਕ ਜਾਂ ਪੇਸ਼ੈਂਟ ਸਾਨੂੰ ਦੇਖ ਰਹੇ ਨੇ, ਉਹ ਇਸ ਚੀਜ਼ ਵੱਲ ਧਿਆਨ ਦੇਣ ਕਿ ਜਿਹੜਾ ਵੀ ਜਿਹੜੇ ਵੀ ਪਰਸਨ ਇਸ ਚੀਜ਼ ਦਾ ਇਸਤੇਮਾਲ ਲਗਾਤਾਰ ਕਰਦੇ ਪਏ ਨੇ, ਉਹਨਾਂ ਦੀ ਬਾਡੀ ਦੇ ਵਿੱਚ ਬੈਡ ਕੋਲੇਸਟ੍ਰੋਲ ਵੱਧ ਚੁੱਕਿਆ ਹੈ।